ਕਾਲੇ ਚ ਚਾਹ ਪੀਂਦਾ ਹੈ, ਕਾਲੇ ਤੋਂ ਬਿਨਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ ਜੋ? ਵਧੀਆ, ਕੀ ਹਾਲ ਚਾਲ ਆ? ਅਸੀਂ ਅੱਜ ਚਾਹ ਬਣਾਈ ਆ, ਤੜਕੇ ਪੰਜ ਵੱਜ ਗਏ ਆ, ਹਨੇਰਾ ਬੜਾ, ਰਾਤੀ ਬੜਾ ਹਨੇਰਾ ਹੋਇਆ ਸੀ। ਹਾਂਜੀ, ਠੀਕ ਵਧੀਆ। ਹੋਰ ਕੀ ਕਰ, ਤੜਕੇ ਤਾਂ ਸਾਰੇ ਆਮ ਹੀ ਚਾਹ ਬਣਾਉਂਦੇ ਆ, ਤੜਕੇ ਸਾਰੇ ਚਾਹ ਬਣਾਉਂਦੇ ਆ, ਅਸੀਂ ਵੀ ਚਾਹ ਬਣਾਉਂਦੇ ਆ। ਬੱਤੀ ਗਈ ਚਲੀ, ਬੱਤੀ ਰਾਤ ਦੀ ਨਹੀਂ ਹੈਗੀ ਸਾਡੀ। ਨੂਰ ਨੇ ਬਹੁਤ ਤੰਗ ਕੀਤਾ, ਬੜਾ ਹੀ ਰੋਂਦੀ ਪਈ ਰਾਤ ਦੀ, ਬੱਤੀ ਨਹੀਂ ਨਾ ਹੈਗੀ ਤਾਂ ਰੋਂਦੀ ਆ। ਅਸੀਂ ਪਾਉਣ ਲੱਗੇ ਆ ਪੱਤੀ, ਪੱਤੀ ਪਾਈਏ ਚਾਹ ਨੂੰ, ਫਿਰ ਪਾਉਂਦੇ ਆ ਖੰਡ। ਮੈਂ ਖੰਡ ਪਾਤੀ ਆ, ਹੁਣ ਚਾਹ ਬਣ ਜੂਗੀ। ਜਦੋਂ ਉਬਾਲਾ ਆਊਗਾ ਫਿਰ ਦੁੱਧ ਪਾਈਦਾ, ਠੀਕ ਆ। ਫਿਰ ਅਸੀਂ ਪਾਉਣ ਲੱਗੇ ਆ ਦੁੱਧ। ਚਲੋ ਜੀ, ਚਾਹ ਬਣ। ਦੇਖੋ ਮਿੱਠਾ ਠੀਕ ਪੈ ਗਿਆ, ਮਾੜਾ ਜਿਹਾ ਚੈੱਕ ਕਰਕੇ ਵੇਖ ਲਈਏ। ਮਿੱਠਾ ਘੱਟ ਥੋੜਾ ਜਿਹਾ, ਮਿੱਠਾ ਫਿਰ। ਸਾਡਾ ਡੈਡੀ ਕਾਲੇ 'ਚ ਚਾਹ ਪੀਂਦਾ ਹੈ, ਕਾਲੇ ਤੋਂ ਬਿਨਾਂ ਨਹੀਂ ਪੀਂਦਾ ਗਲਾਸ 'ਚ ਚਾਹ।
ਚਾਹ ਬਣ ਗਈ ਹੈ?
ਹਾਂ, ਚਾਹ ਗਈ ਬਣ, ਚਾਹ ਬਣਾ ਲਈ ਮੈਂ ਤੇ। ਕਾਲੇ 'ਚ ਚਾਹ ਪੀਂਦਾ ਹੈ, ਉਹਨੇ ਗਲਾਸ 'ਚ ਪੀਂਦਾ।
ਸਹੀ ਗੱਲ, ਬੱਤੀ ਨੇ ਬੜਾ ਜੀਣਾ ਹਰਾਮ ਕੀਤਾ ਬੱਤੀ ਨੇ। ਬੱਤੀ ਨਹੀਂ ਆਈ ਜਾਈ ਜਾ ਤੇ ਉੱਤੋਂ ਤਾਂ ਬੈਂਦੇ ਡਾਊਨ ਹੋਏ ਪਏ ਆ। ਸਾਰਾ ਕਮਰਿਆਂ 'ਚ ਹਨੇਰਾ ਹੀ ਹੋਇਆ ਪਿਆ।
ਰਾਤ ਦਾ ਹਨੇਰਾ ਆਇਆ ਤੇ ਜੀਣਾ ਹਰਾਮ ਕੀਤਾ ਹੋਇਆ ਕਿਤੇ ਬੱਤੀ ਨੇ ਕਿਤੇ ਬੋਲਾ।
ਸਾਰਾ ਹਨੇਰਾ ਹੋਇਆ ਕਮਰੇ 'ਚ। ਕਮਰੇ 'ਚ ਸਾਰਾ ਹਨੇਰਾ ਹੋਇਆ। ਬੈਂਦੇ ਡਾਊਨ ਆ।
ਭਾਂਡੇ ਥੋੜੇ ਕੁ ਧੋ ਲਈਏ ਨਾ, ਫਿਰ ਭਾਂਡੇ ਧੋ ਕੇ ਸਫਾਈ ਕਰਕੇ ਜਾਂਦੀ ਹੁੰਦੀ ਮੈਂ।
ਚਾਹ ਨਹੀਂ।
ਤੇ ਮੈਂ ਆਖਿਆ ਜੱਟ ਕੁੱਤੀ ਬਿੱਲੀ ਆ ਗਈ ਹੈ ਤੇ ਤੁਹਾਡੇ ਨਾਲ ਨਾ ਬਿੱਲੀਆਂ ਪਿਆ ਫਿਰਦੀਆਂ ਤੇ ਖਾ ਦਿੰਦੇ।
ਚਲੋ ਫਿਰ ਚਾਹ ਪੀ ਆਪ ਦੇਖ ਲਓ, ਡਾਊਨ ਹੋ ਜਾਏ ਬੇਟਾ, ਡਾਊਨ ਹੋ ਜਾ। ਆਪਾਂ ਹੋਰ ਕੀ ਕਰਦੇ ਫਿਰ? ਇਹਦੇ ਬੱਤੀ ਆਈ ਚਾਹੀਦਾ ਇੱਥੋਂ ਤੇ ਭੈਣ ਦੇ ਡਾਊਨਲੋਡ। ਫਿਰ ਆਪਾਂ ਜਾਂ ਕੋਠੇ ਦੇ ਉੱਪਰ ਆਏ ਰਾਤ ਮੈਂ ਥੱਲੇ ਗਰਮੀ ਤੇ ਹੀ ਲੱਦੇ ਤੇ ਪੁੱਛਿਆ ਦਾ ਫਾਲਟ ਪਿਆ ਨਾ। ਮੈਂ ਚਾਹ ਲੈ ਆਈ ਆ ਫਿਰ ਲੈ ਲੈ ਇੱਥੇ ਰੱਖ ਦੇ ਥੱਲੇ
ਮੈਂ ਚਾਹ ਲੈ ਕੇ ਆਈ।
ਥੱਲੇ ਰੱਖ ਦੇ। ਚਲੋ ਚਾਹ ਪੀ ਲਈ, ਬਹਿ ਜਾਓ।
ਅੱਜ ਸਾਰੇ ਚਾਹ ਪੀ ਲਈਏ।
ਆਪਾਂ ਤਾਂ ਕੋਠੇ ਤੇ ਆਉਣਾ ਨਹੀਂ ਆ। ਵੇਖ ਲਓ ਗੁਰਦੁਆਰੇ ਵੀ ਉਸ ਤੋਂ ਬਾਅਦ ਦੇ ਵਧੀਆ ਮੌਸਮ ਰਹਿੰਦਾ ਨਾਲੇ।
ਬਿਸਕੁਟ ਵੀ ਖਾ ਲਓ।
ਦਿੱਕਤ ਹੀ ਆਏ
ਖਾਣ ਬਹੁਤ ਅੱਜ ਨੂਰ ਖਾਂਦੀ ਹੁੰਦੀ ਨਾ।
ਮੈਂ ਰਾਤ ਤਾਂ ਬੱਤੀ ਨਹੀਂ ਆਈ ਸਾਰੀ ਤੇ ਪਿੱਛੇ ਫਾਲਟ ਪੈ ਗਿਆ ਸੀ ਤੇ ਫਿਰ ਉਹ ਤੋਂ ਪੈਂਦੇ ਹੀ ਡਾਊਨ ਹੋ ਗਿਆ ਤੇ ਫਿਰ ਆਪਾਂ ਤਾਂ ਹੋਣਾ ਪਿਆ ਛੱਤ ਤੇ ਨਾ ਆਪਾਂ ਮੰਜੇ ਡਾਹ ਲਏ ਨਾ ਇੱਥੇ ਫਿਰ ਤੇ ਉੱਤੇ ਵਧੀਆ ਠੰਡਾ ਰਹਿੰਦਾ ਮੌਸਮ ਤਾਂ ਸਾਰਾ ਪਤਾ ਥੱਲੇ ਤਾਂ ਗਰਮੀ ਵਿੱਚ ਪੈਂਦੀ ਹੀ। ਫਿਰ ਆਪਾਂ ਇੱਥੇ ਆਏ ਫਿਰ ਉਹ ਜਿਹੜਾ ਉੱਤੇ ਵੀ ਕਿੱਦਾਂ ਜਿਹਾ ਲੱਗਦਾ।
ਧੁੰਦ ਪੈ ਗਈ ਅੱਜ, ਬਹੁਤ ਧੁੰਦ ਪੈ ਗਈ।
ਚਾਹ ਨਾਲ ਬਿਸਕੁਟ ਖਾਣਾ ਹੀ ਆ, ਹੋ ਗਈ ਆ।
ਤੁਸੀਂ ਵੀ ਖਾਂਦੇ ਹੁੰਦੇ ਸੀ ਨਾ ਸਾਰੇ। ਤੇਰੀ ਆਦਤ ਨਾ ਗਈ ਡੈਡੀ। ਕਮੈਂਟ ਜ਼ਰੂਰ ਮਾਰਨਾ, ਲਾਈਕ ਤੇ ਕਮੈਂਟ।
ਹੋਰ ਬੇਬੇ ਬਾਪੂ ਬੈਠੇ ਆ?
ਚਾਹ ਫੜਾ ਕੇ ਆਈ ਹਾਂ।
ਵੇਖ ਲਓ ਕੋਠੇ ਤੋਂ। ਉੱਤਰ ਆਂਦਾ ਨੂੰ ਪੁੱਤ ਉੱਠਦੇ ਆ, ਉੱਠ ਜਾ ਨੂੰ ਪੁੱਤ, ਵੇਖ ਲਓ। ਹਾਂ ਜਸਨੂਰ।
ਪੰਪ। ਚੱਲ ਆ ਜਾ, ਚੱਲ ਗਏ। ਉਹ ਪਾਨ ਆਓ ਬਾਬਾ, ਬਾਬਾ, ਬਾਬਾ ਕਿੱਥੇ ਆ? ਆਓ ਬਾਬਾ ਗੁਰਦੁਆਰੇ ਆਓ।
ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ ਬਾਬੇ ਨੂੰ।
ਦੇਖ ਲੈ,
ਬਾਬਾ ਵਾਹਿਗੁਰੂ ਕਰ ਦੋ, ਵਾਹਿਗੁਰੂ ਉੱਧਰ ਉੱਧਰ ਕਰੋ।
ਉਹ ਵੇਖ ਲਾ। ਜਚਨੀ ਨਾ, ਹਾਂ ਜਚਨੀ ਨਾ। ਆ ਆ ਜਾ, ਆ ਜਾ। ਹੁਣ ਸਾਢੇ ਛੇ ਹੋ ਰਹੇ ਆ ਤੇ ਹੁਣ ਆਪਾਂ ਪੱਠੇ ਪਾਉਣ ਲੱਗੇ ਆ ਤੇ ਆਹ ਪਸ਼ੂ ਬੰਨ੍ਹਣ ਦਾ ਅੰਦਰ। ਨਹੀਂ ਜ਼ਿਆਦਾ ਬਾਹਰ ਬੰਨੇ ਦਾ ਬੱਤੀ ਨਹੀਂ ਹੈਗੀ ਤੇ ਤਾਂ ਪਸ਼ੂ ਬਾਹਰ ਬੰਨੇ ਪਏ। ਤੇ ਹੁਣ ਆਪਾਂ ਤੂੜੀ ਪਾਉਣ ਦਾ ਆ ਤੇ ਫਿਰ ਆਪਾਂ ਪੱਠੇ ਪਾਉਣੇ ਆ ਤੇ ਉਸ ਤੋਂ ਬਾਅਦ ਫਿਰ ਆਪਾਂ ਗੋਹਾ ਇਕੱਠਾ ਕਰਨਾ ਪਸ਼ੂਆਂ ਦਾ। ਪੱਠੇ ਤਾਂ ਪਏ ਜੇ ਆ ਤੇ ਹੁਣ ਆਪਾਂ ਗੋਹਾ ਇਕੱਠਾ ਕਰਨ ਲੱਗੇ ਆ। ਮੈਂ ਤਾਂ ਮੁੜ ਕੇ ਧੁੱਪ ਜਿਹੀ ਚੜ੍ਹ ਜਾਂਦੀ ਆ ਤੇ ਮੁੜ ਕੇ ਪੱਠੇ ਲੈ ਜਾਣਾ ਨਾ, ਪਰ ਬਾਪੂ ਗੱਦਾ ਲੈ ਜਾਂਦਾ ਪਹਿਲੋਂ ਹੀ। ਬਾਪੂ ਪਹਿਲੋਂ ਗੱਦਾ ਲੈ ਜਾਂਦਾ ਤੇ ਮੁੜ ਕੇ ਆਪਾਂ ਗੋਹਾ ਇਕੱਠਾ ਕਰਦੇ ਹਾਂ, ਫਿਰ ਆਪਾਂ ਨੂੰ ਨਹੀਂ ਜਾਣਾ ਪੈਂਦਾ, ਫਿਰ ਆਪਾਂ ਹੀ ਜਾਂਦੇ ਹਾਂ। ਹੁਣ ਮੈਂ ਬੂਹਾ ਮਾਰਿਆ। ਚਲੋ ਵਧੀਆ। ਹਾਂ ਚਾਚਾ ਨੂਰ, ਦੁੱਧ ਪੀ ਲਾ, ਦੁੱਧ ਪੀ ਲਾ, ਪੀ ਲਾ, ਪੀ ਲਾ, ਪੀ ਲਾ, ਪੀ ਲਾ।
ਬੜੀ ਗਰਮੀ ਆ, ਗਰਮੀ।
ਹਾਂ, ਬਾਏ।
ਪੀ ਲੋ ਦੁੱਧੂ, ਦੁੱਧੂ ਪੀ ਲੋ, ਗਰਮੀ ਆ, ਪੀ ਲੋ ਪੁੱਤ, ਪੀ ਲੋ ਦੁੱਧੂ, ਪੀ ਲੋ।
ਦੁੱਧ ਪੀ ਲਾ।
ਕਾਗਜ਼ ਖਿਲਾਰੂਗੀ, ਚੀਜ਼ਾਂ ਖਿਲਾਰੂਗੀ।
ਰੋਜ਼ ਝਾੜੂ ਫੇਰਨਾ, ਫਿਰ ਆਟਾ ਗੁੰਨਣਾ, ਫਿਰ ਕੱਪੜੇ ਧੋਣੇ ਹੁੰਦੇ ਆ। ਸਾਰੇ ਘਰ ਦੀ ਸਫਾਈ ਕਰਨੀ ਹੁੰਦੀ। ਬੈੱਡ ਬੈੱਡ ਨਾਲ ਆਪਾਂ ਸਫਾਈ ਕਰਨ ਲੱਗੇ ਆ। ਬੈੱਡ ਤੇ ਬਹੁਤ ਘੱਟਾ ਸੀ, ਘੱਟਾ ਬੜਾ, ਇੱਕ ਹਵਾ ਹੁਵਾ ਆ ਜਾਂਦੀ ਆ, ਗੰਦ ਬਹੁਤ ਪੈਂਦਾ ਏ। ਆਪਾਂ ਸਾਰੇ ਬੈੱਡ ਸਾਫ਼ ਕਰਦੇ ਆ, ਬਹੁਤ ਗੰਦ ਪੈਂਦਾ ਹੈ, ਫਿਰ ਚਾਦਰ ਝਾੜਦੇ ਆ, ਬਹੁਤ ਗੰਦਗੀ ਰਹਿੰਦੀ ਆ। ਫਿਰ ਸਾਫ਼ ਤੇ ਕਰਨੇ ਹੀ ਪੈਂਦੇ ਆ, ਫਿਰ ਰੋਜ਼ ਗੰਦ ਬੜਾ ਪੈਂਦਾ ਹੈ। ਬੈੱਡ ਝਾੜ ਕੇ ਫਿਰ ਇੱਧਰ ਵੀ ਸਫਾਈ ਕਰਨੀ, ਦੂਜੇ ਕਮਰੇ 'ਚ ਵੀ ਬਹੁਤ ਸਫਾਈਆਂ ਕਰਦੇ।
ਇੱਥੇ ਵੀ ਘੱਟਾ ਬੜਾ ਜੰਮਿਆ, ਇੱਕ ਚਾਹ ਬੜੀ ਡੁੱਲਦੀ ਇੱਥੇ, ਘੱਟਾ ਬਹੁਤ ਜੰਮਿਆ ਹੈ। ਬੈੱਡ ਸਾਫ਼ ਕਰਕੇ ਫਿਰ ਦੂਜੇ ਦੂਜੇ 'ਚ ਕਮਰੇ 'ਚ ਦੂਜੇ ਬਾਹਰ ਬਾਹਰਲਾ ਬੈੱਡ ਵੀ ਸਾਫ਼ ਕਰਨਾ ਹੈ। ਆਵੇ ਹੁਣ ਬਾਹਰਲਾ ਸਾਫ਼ ਕਰਨਾ ਹੈ। ਆਵੇ ਨੂਰ ਨੇ ਰੋਟੀ ਸੁੱਟਤੀ, ਨੂਰ ਖਾਂਦੀ ਹੈ। ਨੂਰ ਦੇ ਕੱਲ੍ਹ ਦੀ ਰੋਟੀ ਪਈ ਹੈ ਬੈੱਡ ਦੇ ਉੱਤੇ। ਨੂਰ ਬਹੁਤ ਰੋਟੀ ਖਾਂਦੀ ਆ। ਵੀ ਬੈੱਡਾਂ ਵੀ ਸਾਫ਼ ਕਰਨਾ ਹੈ। ਗੰਦਗੀ ਬੜੀ ਪੈਂਦੀ ਆ, ਖਲਾਰਾ ਬੜਾ ਖਿੱਲਰਦਾ ਏ। ਇੱਕ ਹਵਾ ਆਉਂਦੀ ਆ, ਬੜਾ ਗੰਦ ਪੈਂਦਾ ਏ ਅੰਦਰ, ਬਹੁਤ ਜ਼ਿਆਦਾ ਗੰਦਗੀ ਪੈਂਦੀ ਆ, ਬੜੀ ਗੰਦ ਪੈਂਦਾ ਈ। ਆ ਮੈਂ ਸਫਾਈ ਕਰ। ਕਿੱਡੇ ਸੋਹਣੇ ਬੈੱਡ ਆ, ਬੈੱਡ ਕਿੰਨੇ ਸੋਹਣੇ ਚਮਕਦੇ ਆ, ਕਿੱਡੀ ਸੋਹਣੀ ਸਫਾਈ ਹੋ ਗਈ ਆ। ਬਹੁਤ ਲਿਸ਼ਕਦੇ ਆ ਬੈੱਡ, ਬੜੇ ਲਿਸ਼ਕਦੇ ਬੈੱਡ, ਬਹੁਤ ਸੁੰਦਰ ਸਫਾਈ ਹੋ ਗਈ ਆ।
ਜਸਨੂਰਾ, ਜਸਨੂਰਾ। ਹਾਂ ਜਾਕੂ, ਜਾਕੂ ਲੱਦੇ ਉੱਥੇ ਪਪੀਤੇ ਹੀ ਲੱਦੇ ਸਾਡੇ।
ਕਿੱਧਰ ਗਿਆ, ਕਿੱਧਰ?
ਆਹ ਪਪੀਤੇ ਲੱਦੇ,
ਕਾਲੇ ਕਾਲੇ
ਪਪੀਤੇ ਲੱਦੇ ਨਾਲੇ।
ਕਾਲੇ।
ਇਹ ਕੱਲ੍ਹ ਲੱਗਾ ਬੈਂਗਣ ਆ, ਬੈਂਗਣ। ਸਾਡੀਆਂ ਤਰੇਕਾਂ ਵਿਖਾਵਾਂ ਤੁਹਾਨੂੰ। ਆਵੇ ਤਰੇਕਾਂ, ਇਹ ਵੱਡੀਆਂ ਹੋਣੀਆਂ, ਮੱਝਾਂ ਬੰਨਿਆ ਕਰਾਂਗੇ ਥੱਲੇ, ਮੰਜੇ ਡਾਹਿਆ ਕਰਾਂਗੇ ਤਰੇਕਾਂ ਦੇ। ਠੀਕ ਹੈ, ਇੱਕ ਉਹ ਤਰੇਕ ਸਾਡੀ, ਦੋ ਤਰੇਕਾਂ। ਠੀਕ ਹੈ, ਸਾਡਾ ਡੌਗੀ ਵੇਖ ਲਓ, ਕੁਰ ਕੁਰ ਕਿੱਥੇ ਬੰਨਾ ਡੌਗੀ ਸਾਡਾ ਡੌਗੀ। ਸਾਡੀ ਨੂਰ ਕੀ ਕਰਦੀ ਆ? ਜਸਨੂਰੇ ਕੀ ਆ ਕਰਦਾ ਹੈ? ਆ ਲੈ,
ਨੂਰਾ, ਜਸਨੂਰਾ, ਜਸਨੂਰਾ, ਪਾਪਾ ਆ ਗਿਆ।
ਆ ਪਾਪਾ ਆ ਗਿਆ, ਤੇਰਾ ਪਾਪਾ ਆ ਗਿਆ।
ਪਾਪਾ, ਪਾਪਾ, ਕਿੱਥੋਂ ਆ?
ਪਾਪਾ ਕਿੱਥੋਂ ਆਇਆ?
ਪਾਪਾ ਆ ਜਾ, ਆ ਜਾ।
ਪਤਾ ਨੀ ਕੀ ਦੁੱਲੇ ਦੁੱਧ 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 ਕਿੱਥੇ ਆ? ਦੁੱਧ ਕਿੱਥੇ ਨੂੰ? ਆ ਵੀ ਦੁੱਧ ਦੁੱਧ ਪੀ ਲਓ।
ਚੱਲ।
ਦੁੱਧ ਡੋਲੇ।
ਪੀਲਾ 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 ਦਾਦਾ। ਪਾਪਾ, ਪਾਪਾ, ਪਾਪਾ। ਹੂੰ।
ਸੁੱਕੀ ਆ, ਘਿਓ ਨਹੀਂ ਹੈਗਾ।
ਚਲੋ।
ਘਿਓ ਨਹੀਂ ਪਾਇਆ, ਸੁੱਕੀ।
ਪਾ ਕੇ ਬਣਾਇਆ ਕਰਨ, ਘਿਓ ਨੀ ਨਾ ਪਾਉਂਦੇ ਵਿੱਚ।
ਮੈਂ ਲਿਆਉਣਾ ਪੈਣਾ। ਨਹੀਂ ਲੈ ਕੇ ਜਾਂਦੇ ਆ ਪੱਤੀ, ਉਹ ਬਣਾ ਦੇ ਕੀ ਉਹਦਾ ਚਾਰਜਰ ਆ ਜਾਂਦਾ।
ਦੇਣਾ ਨਹੀਂ ਹੈ, ਵੇਚਣਾ ਨਹੀਂ ਗਾ।
ਆਓ ਇਹ ਰੁਪਿਆ ਕਰ ਦੂਗਾ ਰੁਪਿਆ।
ਕੱਚੀ ਲਾਈ ਆ।
ਨਾ, ਕੱਚੀ ਨਹੀਂ ਲਾਉਂਦੇ ਨੇ।
ਕਦੋਂ ਦੇ ਮੈਂ ਲੱਗੀ ਆ ਉਦੋਂ ਦੀ।
ਉਹ ਲੈ ਲੈ। ਉਹਨਾਂ ਉਹਨਾਂ ਕੇ ਖੜੀਆਂ ਚਾਰ ਜੋ ਹੋਏ ਨਾ।
ਸਾਡਾ ਡੈਡੀ ਆ ਗਿਆ, ਕਿੰਨੀ ਖੁਸ਼ ਹੋਈ ਆ, ਚਾਬੀ ਫੜਾਈ ਕਿੰਨੀ ਆਹੋ ਬੜੀ ਖੁਸ਼ ਹੋਈ ਆ, ਆ ਗਿਆ ਤੇ।
ਅੱਛਾ, ਬੋਤਲ ਚ ਪਾਣੀ ਫੜਾਈ ਘੋਟੇ ਦਾ, ਤੂੰ ਹੀ ਪੀ ਲਾ, ਮੈਨੂੰ ਦੇ।
ਉਹਨਾਂ ਦੀ ਰੋਂਦੀ ਹੁਣ ਖੁਸ਼ ਹੋ ਗਈ ਆ, ਪੱਠੇ ਲੈ ਕੇ ਆ ਗਿਆ ਤੇ।
ਅੱਜ ਬਰੀਕ ਆਏ ਪੱਠੇ, ਅੱਜ ਪੱਠੇ ਬਰੀਕ ਹੀ, ਅੱਗੇ ਬੜੇ ਮੋਟੇ ਆਉਂਦੇ ਸੀ, ਅੱਜ ਨਿੱਕੇ ਪੱਠੇ ਬਰੀਕ ਆ।
ਬੜੀ ਖਰਾਬ ਆ ਕੁੜੀ ਤੇ ਬੜਾ ਖਰਾਬ ਹੀ ਕਾਕਾ। ਅੱਜ ਅੱਜ ਬਰੀ ਫਿਰ ਆਟਾ ਗੁੰਨ ਲਈਦਾ। ਹੁਣ ਆਟਾ ਗੁੰਨਣਾ। ਅਸੀਂ ਦੁੱਧ ਨੂੰ ਉਬਾਲਾ ਦਵਾਉਣਾ ਹੈ, ਦੁੱਧ ਨੂੰ ਉਬਾਲਾ ਦਵਾਉਣਾ ਹੈ। ਲੱਭ ਬੱਤੀ ਨਹੀਂ ਨਾ ਆਈ ਤੇ ਤਾਂ ਦੁੱਧ
ਮੇਰਾ
ਚਲਾ। ਹੁਣ ਦੁੱਧ ਪਾ ਲਿਆ, ਮਸਾ ਪਾਣੀ ਦਾ ਘਰ ਪਾ ਲਿਆ।
ਨਹੀਂ ਪਏ ਆ,
ਧੁੱਪ ਲੱਗੀ ਸੀ।
ਆਪਾਂ ਨਹੀਂ ਵਿੱਚ ਵੜਨਾ।
ਕੱਟ ਕੇ ਰੋਟੀ ਖਾ ਲਓ, ਰੋਟੀ ਖਾ ਲਓ। ਨੂਰ ਵੇਂਦੀ ਕਿਵੇਂ ਰੋਟੀ ਪੱਕਦੀ ਆ। ਨੂਰ ਬੜੀ ਵੇਂਦੀ ਆ।
ਦਹੀਂ ਚ ਕੀ ਪਾਇਆ?
ਪੱਲੀਆਂ
ਦਹੀਂ ਚ ਪਿਆਜ਼ ਪਾਏ ਆ,
ਪਕੌੜੀਆਂ ਤੇ ਬੂੰਦੀ ਪਾਈ ਆ।
ਨਾਲ ਬੂੰਦੀ, ਪੁਦੀਨੇ, ਪੁਦੀਨੇ ਵਾਲੀ ਬੂੰਦੀ ਹੁੰਦੀ ਆ।
ਉੱਥੇ ਨਹੀਂ ਹੈਗੀ, ਗੁੱਡੀ ਦੇ ਵੀ ਨਹੀਂ ਹੈਗੀ ਬੱਤੀ।
ਨੂਰੀ ਨੂਰੀ
ਰੋਟੀ ਖਾਣੀ ਆ।
ਰਜੂਆ ਦੀ ਸਾਡੇ ਕਦੋਂ ਹੈਗੀ ਬੱਤੀ?
ਜੱਜ ਨੂਰੀ
ਹਾਂ, ਹੱਸੇ ਸਾਡੇ ਨਹੀਂ ਹੈਗੀ।
ਨਾ, ਕਿਸੇ ਦੇ ਨਹੀਂ ਹੈਗੀ।
ਰੋਟੀ ਖਾ ਲੋ। ਤੂੰ ਰੋਟੀ ਖਾਣੀ ਆ ਚੋਜੀ ਨਾਲ, ਦਹੀਂ ਨਾਲ ਰੋਟੀ ਖਾਣੀ ਆ, ਬੁੱਕੀਆਂ ਤੋੜ ਤੋੜ ਕੇ ਖਾਣੀ ਆ।
ਦਹੀਂ ਮਾੜਾ ਵਾ, ਦਹੀਂ ਨਾ ਖਾਓ ਇੱਕ ਡੰਗ।
ਹਾਂ, ਬੁੱਕੀਆਂ ਤੋੜ ਤੋੜ ਕੇ ਖਾਣੀ ਦਹੀਂ।
ਆਹ ਅੱਜ ਇਹਨੇ ਦੁੱਧ ਬੜਾ ਥੋੜਾ ਕਿਹਾ ਈ।
ਖਾ ਲਓ।
ਪਾਤੀ ਬੂੰਦੀ।
ਲਿਆ ਲੂਣ, ਲੂਣ ਮਿਰਚ।
ਨੂੰ ਮੈਂ ਮਸਾਲਾ ਪਿਆ, ਮਸਾਲਾ ਪਿਆ ਪਿੰਦਰ ਮਸਾਲਾ।
ਲੂਣ ਮਿਰਚ ਪਾਵਾਂ ਸਾਡਾ ਮਸਾਲਾ।
ਹੁਣ ਦੁੱਧ
ਵੇਲਾ ਤੂੰ ਵੀ ਵੇਖਣ ਡਈ ਨੂਰ।
ਅੱਜ ਅਸੀਂ ਲੇਟ ਹੋ ਗਏ ਆ ਨਾ, ਬੱਤੀ ਨੇ ਬਹੁਤ ਕੰਮ ਲਾਇਆ।
ਸਵਾਨਾ ਤੂੰ ਵੀ ਬੜਾ ਸਵਾਦ ਹੀ।
ਅੱਗੇ ਮੈਂ ਵੇਲੇ ਨਾਲ ਕੰਮ ਕਰ ਲੈਂਦੀ, ਹੁਣ ਲਾਇਆ ਰਾਜੀ ਹੋ ਜਾਂਦੀ ਹੈ।
ਹਾਂ, ਪਾਣੀ ਆ ਗਿਆ ਮੂੰਹ ਤੋਂ, ਮੂੰਹ ਮੂੰਹ ਤੋਂ ਪਾਣੀ ਆ ਗਿਆ। ਹਮ।
ਇੱਧਰ ਰੋਟੀ ਪੱਕਣ ਦੇ। ਆ ਸਾਡਾ ਘਿਓ, ਆ ਸਾਡਾ ਆਟਾ, ਆ ਸਾਡਾ ਤੂੜਾ।
ਜਿੱਥੇ ਮਰਜ਼ੀ ਭੱਜੀ ਫਿਰੇ, ਕੰਮ ਦੀ ਹੋਣਾ ਨਹੀਂ।
ਹਾਂ,
ਆਂਦੀ ਜੂਰ ਸਾਹਿਬ ਗਈ ਆ
ਕੌਣ ਕੌਣ?
ਬਾਗੇ ਜੋਤੀ।
ਅੱਛਾ ਅੱਛਾ।
ਆਂਦੀ ਜ਼ਿਆਦਾ ਮਾੜਾ ਨਿਕਲਿਆ ਮਰਤੱਬਾ। ਮੈਂ ਫਿਰ ਮਰਤੱਬੇ ਜੋ ਸਰੀਕਾ ਹੀ ਹੋ ਜੇ ਫੇਰ ਕੋਈ ਛੱਡ।
ਰਾਮ ਕੀ ਕੀ ਪਾਏ
ਫਿਰ ਰੋਟੀ ਖਾਣੀ,
ਆਹ ਰੋਟੀ ਪਾਇਆ ਸਾਰੀਆਂ ਚਾਹ
ਵਿੱਚ ਇਹਦੇ? ਪਕੌੜੀਆਂ ਨਹੀਂ ਪਾਈਆਂ
ਪਾਣੀ ਪੀਣਾ, ਅਚਾਰ ਲੈਣਾ, ਸਭ ਕੁਛ।
ਪਕੌੜੀਆਂ ਹੀ ਆ ਗਈ ਆ। ਫੁਲਕੇ ਫੜ, ਚੋਪੜ ਕੇ ਚੋਪੜ ਲਾ ਫੁਲਕੇ।
ਨਾ ਕਾ
ਚੋਪੜੇ ਆ ਫੁਲਕੇ ਮੈਂ ਚੋਪੜ ਕੇ ਦਿੱਤੇ ਆ।
ਚਲੋ। ਹੂੰ।
ਬਾਪੂ ਆਪ ਰੋਟੀ ਫੜ ਲੈਂਦਾ, ਉਹ ਨੀ ਵੇਟ ਕਰਦਾ ਕਿਤੇ ਦੀ।
ਹਾਂ,
ਡੈਡੀ ਸਾਡਾ ਆਪੇ ਛਿੱਪੂ ਚ ਫੜ ਲੈਂਦਾ, ਮੈਨੂੰ ਨੀ ਪੁੱਛਦਾ।
ਚੱਲ ਫੜ, ਫੜੋ।
ਕੋਠੇ ਦੇ ਤੇ ਹੋਇਆ।
ਹੂੰ, ਪਾਣੀ ਲੈ ਜਾ।
ਹੁਣ ਕੋਠੇ ਤੇ ਚੱਲਿਆ ਤਾਂ ਪਾ ਚੱਲਿਆ, ਫਰਿੱਜ ਦੇ ਵਿੱਚ ਪਾਣੀ ਕੱਢਣ ਡਿਆ।
ਨਹੀਂ। ਚੱਲ ਰੋਟੀ ਖਾਣ ਦਾ ਟਾਈਮ ਹੋ ਗਿਆ।
ਆਪੋ ਆਪ ਵੀ ਸਾਰਿਆਂ ਨੂੰ ਆਪੋ ਆਪ। ਫੁਲਕਾ ਫੜੋ,
ਆ ਬਸ।
ਦਹੀਂ ਖਵਾਵਾਂ ਮਿੱਠਾ ਪਾ ਕੇ।
ਬੁਰਕੀ ਫੜੋ, ਖਾ ਲਓ ਰੋਟੀ ਵੀ।
ਰੋਟੀ
ਉਹ ਪਰਲਾ ਇਹਦਾ ਜਾਂਦਾ ਜਿਹੜਾ
ਬੁਰਕੀ ਖਾ ਲਓ, ਬੁਰਕੀ ਖਾ ਲਓ।
ਰੋਟੀ ਚੱਲ ਦਾਦੇ ਕੋਲ ਚੱਲ ਜਾ।
ਆ ਨਹੀਂ ਆ ਖਵਾਵਾਂ ਦਹੀਂ। ਲੈ ਆ ਆ ਵੇ,
ਮੰਮੀ, ਤੁਸੀਂ ਵੀ ਰੋਟੀ ਖਾ ਲਓ, ਰੋਟੀ ਖਾ ਲਓ।
ਆ ਵੇ ਪੁੱਤ, ਆ ਜਾਓ ਇੱਧਰ ਆਓ, ਇੱਥੇ
ਮੈਂ
ਬਾਏ।
ਆਓ ਮੇਰੇ ਕੋਲ। ਦਹੀਂ ਆ ਲਓ, ਦਹੀਂ ਲਓ, ਦਹੀਂ
ਲਾ ਜਸਨੂਰਾ।
ਖਾਓ, ਦਹੀਂ
ਤੁਸੀਂ ਨਹੀਂ ਖਾ ਰਹੇ ਹੋ?
ਦਹੀਂ ਖਾ ਲਓ, ਦਹੀਂ ਖਾਓ, ਦਹੀਂ ਦਹੀਂ। ਗਰਮੀ ਲੱਗਦੀ, ਗਰਮੀ, ਬੱਤੀ ਹੈ ਨਹੀਂ ਗੀ, ਬੱਤੀ ਹੈ ਨਹੀਂ, ਗਰਮੀ ਲੱਗਦੀ ਆ।
ਬੜੀ ਗਰਮੀ ਹੈ ਨਾ।
ਹਾਂ, ਗਰਮੀ ਲੱਗਣ ਡਈ ਆ।
ਬੱਤੀ ਦਾ ਹੀ ਪੈਣਾ।
ਉਹ ਖੋਲ ਦੇ, ਮੈਂ ਲਿਆਵਾਂ ਬਣਾ ਕੇ ਇਹਨੂੰ।
ਆਹੋ, ਬੈਂਕ ਦਾ ਖੋਲਣਾ ਪੈਣਾ, ਲੈ ਕੇ ਜਾਣਾ ਪੈਣਾ ਬੈਂਕ ਦਾ। ਇਨਵਰਟਰ ਖਰਾਬ ਹੋਇਆ ਨਾ ਰਾਤ।
ਸੁੱਚ ਬੰਦ ਕਰ,
ਡਾਊਨ ਹੋ ਜਾਣਾ।
ਬੰਦ ਕਰ ਦੋ ਸੁੱਚ।
ਹਾਂ, ਆ ਖਰਾਬ ਹੋ ਜਾਣਾ, ਬਣਾ ਹੀ ਲੈਣਾ, ਰਿਪੇਅਰ ਕਰ ਲੈਣਾ ਉਹਨੂੰ।
ਪੱਕ ਚੱਲੀਆਂ ਰੋਟੀਆਂ। ਮੰਮੀ
ਜੇ ਵੀਡੀਓ ਵਧੀਆ ਲੱਗਾ ਨਾ ਆਪਣਾ ਵਲੌਗ, ਜੇ ਆਪਣਾ ਵਲੌਗ ਵਧੀਆ ਲੱਗਾ ਤੇ ਲਾਈਕ ਕਮੈਂਟ ਜ਼ਰੂਰ ਕਰਨਾ। ਓਕੇ,
ਕਮੈਂਟ ਕਰਨਾ। Okay, bye.
Bye. ਨਾਲ ਹੀ ਆਪਣੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ।
ਸਾਡੀ ਨੂਰ ਕਹਿੰਦੀ ਹੈ ਦੀਦੀ ਨੇ ਲੱਗੇ ਆ। ਨੂਰ ਦਹੀਂ ਖਾਂਦਾ ਹੀ ਸਾਡਾ।
ਅੱਛਾ, ਮੈਂ ਤੇ ਖਾਣਾ।